ਮੁੰਡਿਆਂ ਨੂੰ ਪਹਿਲਾਂ ਕੇਸ਼ਵ ਢਾਬੇ ਤੋਂ ਖਵਾਈਏ ਰੋਟੀ, ਫਿਰ ਅੱਗੇ ਕਰਦੇ ਸ਼ਾਪਿੰਗਾਂ ਤੇ ਹੋਰ ਕਈ ਕੰਮ ਧੰਦੇ ਕਰਨੇ ਆ। ਇਹ ਮਿੱਤਲ ਮਲਹੋਤਰਾ ਜੱਟ ਵੀ ਸਾਡੇ ਨਾਲ ਆਇਆ ਤੇ ਮਨੀਸ਼। ਚਲੋ ਜੀ, ਕੇਸ਼ਵ ਢਾਬੇ ਦੀ ਥਾਲੀ ਸਾਡੇ ਕੋਲ ਆ ਗਈ ਜੇ ਤੇ ਖੁੱਲ ਕੇ ਨਾਲ ਅਸੀਂ ਫੁਲਕੇ ਦੂਜੇ ਵੀ ਮੰਗਾ ਲਏ, ਸਾਦੇ ਵੀ। ਅਸੀਂ ਸਿੰਪਲ ਫੁਲਕਿਆਂ ਦੇ ਵੀ ਗਾਹਕ ਹੈਗੇ ਨਾ। ਤੇ ਖਲਾਰਾ ਪਾਤਾ ਜੇ ਅਸੀਂ ਥੋੜੀ ਜਿਹੀ ਇੱਕ ਥਾਲੀ 'ਚ ਹੀ ਖਲਾਰਾ ਪਾਤਾ, ਜਿਹਦੇ ਨਾਲ ਰੋਟੀਆਂ ਵਾਧੂ ਆਤੀਆਂ, ਸਬਜ਼ੀ ਵਾਧੂ ਹੁੰਦੀ ਹੈ ਨਾ, ਮੈਨੂੰ ਪਤਾ ਇਹਨਾਂ ਦੀ। ਲਓ ਜੀ, ਪੂਰਾ ਇੰਜੋਇਮੈਂਟ ਕਰਕੇ ਰੱਜ ਪੁੱਜ ਕੇ ਆ ਗਿਆ। ਇੱਕ ਸਾਡਾ ਯਾਰ ਬਾਹਰ ਖਲੋਤਾ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਭਰਾ, ਮਿਹਰਬਾਨੀ।
ਹੋਰ ਭਾਈ, ਠੀਕ ਠਾਕ ਹੋ ਜੀ?
ਨਾ ਮਾਰਿਆ ਕਰ, ਹਮ ਜੱਫੀ ਪਾਇਆ ਕਰ। ਠੀਕ ਆ ਆ ਜੀ, ਬਹੁਤ ਸੋਹਣਾ ਜੀ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਅਸੀਂ ਤਿੰਨਾਂ ਨੇ ਰੱਜ ਕੇ ਰੋਟੀ ਖਾਧੀ ਜੇ। ਵ- ਵਧੀਆ ਰੈਸਟੋਰੈਂਟ, ਪੂਰਾ ਟੇਸਟੀ। ਤੇ ਦੱਸੀ ਮਨੀਸ਼, ਕਿਵੇਂ ਲੱਗੀ ਤੇਰੀ ਰੋਟੀ?
ਬਹੁਤ ਵਧੀਆ ਸਰਵਿਸ ਲੱਗੀ।
ਸਰਵਿਸ ਵੀ ਠੀਕ ਲੱਗੀ ਹੈ?
ਪਨੀਰ ਬਹੁਤ ਸਵਾਦ ਸੀ।
ਸਾਰੇ ਕੁਝ ਸਵਾਦ ਲੱਗਾ। ਕਿਵੇਂ ਮਲਹੋਤਰਾ?
ਬਹੁਤ ਵਧੀਆ।
ਬਹੁਤ ਵਧੀਆ ਸੀ ਨਾ? ਇਹੀ ਕਿਤੇ ਬਿੱਲ ਆਪਾਂ ਹੋਰ ਕਿਸੇ ਰੈਸਟੋਰੈਂਟ 'ਚ ਛਕਦੇ ਨਾ ਰੋਟੀ, ਮੈਂ ਨਾ ਹਜ਼ਾਰ ਹੀ ਸੀਗੇ।
ਸੱਤ ਅੱਠ ਸੌ ਸੀ। ਹਜ਼ਾਰ ਹੀ।
ਆ ਸਿਰਫ ਸੌ ਰੁਪਏ ਦੀ ਰੋਟੀ ਇੱਕ ਬੰਦਾ ਰੱਜ ਕੇ ਖਾਧੀ ਹੈ। ਓਕੇ ਸਰ, ਧੰਨਵਾਦ ਜੀ।
Thank you ਜੀ।
ਓਕੇ।
ਆਇਆ ਕਰੋ ਸਰ ਇਦਾਂ ਹੀ।
ਠੀਕ ਹੈ ਜੀ, ਓਕੇ ਜੀ। ਮਨੀਸ਼, ਕਿੱਥੇ ਕਹਿਣ ਨੇ ਰੋਟੀ ਖਾਧੀ? ਕਿੰਨੇ ਜਾਣੇ?
ਪੰਜ ਤਾਰਾ ਖਾਧੀ ਸੀ ਰੋਟੀ।
ਕਿੰਨੇ ਜਾਣੇ ਆ?
ਤਿੰਨ ਚਾਰ ਜਾਣੇ ਸੀ ਉੱਥੇ ਵੀ।
ਤੇ-
ਦੋ ਸਬਜ਼ੀਆਂ ਸੀ, ਦਸ ਕੁ ਰੋਟੀਆਂ ਮੰਗਾਈਆਂ।
ਕਿੰਨਾ?
ਅੱਠ ਨੌ ਸੌ ਬਿੱਲ ਬਣਾਤਾ ਅਗਲਿਆਂ ਨੇ। ਇੱਥੇ ਆਪਾਂ ਇੱਥੇ ਆਪਾਂ ਤਿੰਨਾਂ ਨੇ ਰੱਜ ਕੇ ਖਾਧੀ।
ਕਿੰਨਾ ਜਾਣੇ ਦਾ? ਤੇ ਉਹ ਗੱਲ ਵੀ- ਚਲੋ ਇਹ ਰੈਸਟੋਰੈਂਟ ਵੀ ਵ- ਵਧੀਆ ਵਧੀਆ, ਇਹ ਉਹੀ ਖਾ ਬਹਿਣ ਲਈ ਥਾਂ ਵਧੀਆ ਚਾਹੀਦੀ ਹੈ ਤੇ ਏਸੀ ਚਾਹੀਦਾ, ਹੋਰ ਕੀ ਚਾਹੀਦਾ?
ਵਧੀਆ ਇਹ ਤੇ ਮੈਨੂੰ ਲੱਗਦਾ ਉਹਦੇ ਨਾਲੋਂ ਜ਼ਿਆਦਾ ਵਧੀਆ।
ਸਾਰਿਆਂ ਨਾਲੋਂ ਜ਼ਿਆਦਾ ਵਧੀਆ ਵਾ। ਵੱਡੇ ਵੱਡੇ ਇੱਥੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਬੜੇ ਬੜੇ ਵੱਡੇ ਆ ਨਾ, ਉਹਨਾਂ ਨੂੰ ਵੀ ਮੈਨੂੰ ਤੇ ਵ- ਵੇਖਿਆ ਬੜਿਆ ਥਾਵਾਂ ਤੇ ਬਹਿ ਕੇ। ਇਹੀ ਆਪਾਂ ਉੱਥੇ ਉਹਨਾਂ ਕੋਲ ਰੋਟੀ ਖਾਂਦੇ ਤਾਂ ਹਜ਼ਾਰ ਰੁਪਏ ਦਾ ਬਿੱਲ ਸੀ।
ਬਿਲਕੁਲ।
ਅਸੀਂ ਹੁਣ ਤਿੰਨ ਸੌ ਰੁਪਏ, ਸੌ ਰੁਪਏ ਦੇ ਵਿੱਚ ਸਾਡਾ ਸਿੱਧੀ ਗੱਲ ਆ, ਉਹ ਪਿਛਲਾ ਜੱਟ ਤੇ ਸਾਡਾ ਸਾਡਾ ਇੱਕ ਤੇ ਬੰਦਾ ਰੋਟੀ ਕੋ ਪਰੌਂਠੇ ਨਾਲ ਹੀ ਉੱਤੋਂ ਗਾਂਹ ਨੀ ਤੁਰਿਆ ਗਿਆ।
ਵੇਟ ਹੀ ਨਹੀਂ ਕਰਨੀ ਪਈ, ਨਾਲ ਦੀ ਨਾਲ ਹੀ ਦੇਤਾ ਉਹਨਾਂ ਨੇ।
ਉਸੇ ਨੇ ਸਰਵਿਸ ਹੀ ਏਡੀ ਜ਼ਬਰਦਸਤ।
ਨਹੀਂ ਤੇ ਅੱਧਾ ਪੌਣਾ ਘੰਟਾ ਪਹਿਲਾਂ ਬਹਿਣਾ ਪੈਂਦਾ।
ਨਾ ਨਾ, ਪੰਜ ਮਿੰਟ ਦੇ ਵਿੱਚ, ਪੰਜ ਮਿੰਟ ਦੇ ਵਿੱਚ ਉਹਨਾਂ ਨੇ ਅਗਲੇ ਬੰਨੇ ਸਰਵ ਕਰਤਾ ਸਮਾਨ। ਸਾਡੇ ਰੱਜ ਕੇ ਰੋਟੀ ਖਾਧੀ ਏ। ਨਹੀਂ ਪਚਾਉਣੀ ਜੇ ਕਿਸੇ ਜਾਂਦੇ ਆ ਅਹ, ਕਿਤੇ ਜਾਂਦੇ ਜਿੱਥੇ ਤੁਰਾ ਫੇਰਾ ਜਿਹਾ ਕਰਨਾ ਪਵੇ, ਇੱਥੇ ਕਹਿੰਦੇ ਇੱਕ ਉਹ ਨਹੀਂ, ਉਹ ਮਾਲ ਦੂਜਾ ਜਿੱਥੇ ਲੱਗੀ ਹੈ ਨਾ ਆਪਾਂ ਸੇ ਆ ਨਵੀਂ ਹੌਲੀਡੇ ਇਨ ਹੋਟਲ ਰਣਜੀਤ ਐਵੀਨਿਊ ਦਾ ਅੱਜ ਲਾਸਟ ਡੇ ਆ।
ਮਾਲ 'ਚ ਜਾਣਾ ਹੀ ਆ ਆਪਾਂ।
ਪੰਜ ਛੇ ਸੱਤ ਦੀ ਆਖਣ ਡੇ ਲੱਗੀ ਆ। ਸਾਰੇ ਬ੍ਰਾਂਡ ਬਰੂੰਡ ਸਾਰੇ ਉੱਥੇ ਆਏ ਆ। ਤੁਹਾਨੂੰ ਬਾਹਰ ਵਾਲੇ ਨੂੰ ਵੀ ਬ੍ਰਾਂਡ ਵਿਖਾਉਣੇ, ਕਿਹੜੇ ਬ੍ਰਾਂਡ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਅੱਗੇ ਜਾ ਕੇ। ਹਾਂਜੀ, ਸਭ ਕੁਝ ਇੱਥੋਂ ਮਿਲੂਗਾ ਜੀ ਅੱਜ ਹੌਲੀਡੇ ਇਨ ਅੰਮ੍ਰਿਤਸਰ ਰਣਜੀਤ ਐਵੀਨਿਊ। ਕਹਿੰਦੇ ਸਾਰ ਕੇ ਚੀਜ਼ ਤੇ ਸੇਲ ਲੱਗੀ ਆ। ਅੰਦਰ ਜਾ ਕੇ ਦੇਖਦੇ ਹਾਂ ਕੀ ਹੈ। ਲਓ ਜੀ, ਆ ਲੱਗੀ ਆ ਜੀ ਸੇਲ ਤੇ ਆ ਆਪਾਂ ਪਰਫਿਊਮ ਤੇ ਆ ਟਰੈਕ ਸੂਟ, ਇੱਕ ਸ਼ਰਟ, ਦੋ ਸ਼ਰਟ, ਤਿੰਨ ਸ਼ਰਟ। ਅੱਛਾ, ਰੱਖ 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 ਰੱਖ।
ਆਹ ਤੂੰ ਸਕ੍ਰੈਚ ਨਾ ਪਾ ਦੀ।
ਰੱਖ ਰੱਖ ਰੱਖ। ਤਿੰਨ ਸ਼ਰਟ, ਅਹ, ਦੋ ਪਰਫਿਊਮ, ਤਿੰਨ ਸ਼ਰਟਾਂ ਤੇ ਇੱਕ ਇਹਦਾ ਉਹ ਟਰੈਕ ਸੂਟ ਤੇ ਦੋ ਸੈੱਟ ਜਰਾਬਾਂ ਦੇ, ਤਿੰਨ ਤੇ ਇੱਕ ਚਾਰ ਸ਼ਰਟ, ਪੰਜ ਸ਼ਰਟ, ਛੇ ਸ਼ਰਟ ਤੇ ਸੱਤ ਸੱਤ ਕੁ, ਅਹ, ਸੱਤ ਸੱਤ ਸ਼ਰਟਾਂ, ਇੱਕ ਆਹ ਜਿਹੜਾ ਵੱਡੀ ਬੋਤਲ, ਇੱਕ ਮੈਟ।
ਇੱਕ ਮੈਟ,
ਤੇ ਸ਼ਰਟਾਂ ਦੇ ਰੇਟ ਵੇਖ ਲਓ, ਚੌਵੀ ਸੌ ਨੜਿੰਨਵੇਂ। ਆ ਕਿੰਨਾ ਸਮਾਨ ਲਿਆ ਅਸੀਂ? ਤੋਂ ਇੱਕ ਤੇ ਛੱਬੀ ਸੌ ਹੋ ਗਿਆ ਅਠਵੰਜਾ ਸੌ।
ਹੂੰ
ਤੇ ਆਹ ਸਾਡੇ ਉਹ ਪੰਜਾਬੀਆਂ ਦੀ ਆਦਤ ਆ, ਜਰਾਬਾਂ ਹੱਥ 'ਚ ਹੀ ਫੜ ਛੱਡੀਆਂ, ਇਹ ਕਿਸੇ ਬਿੱਲ 'ਚ ਨਹੀਂ ਆ। ਆ ਅਸੀਂ ਅਠਵੰਜਾ ਸੌ ਦਾ ਸਮਾਨ ਜੇ ਕਿਤੇ ਮਾਲ ਵੱਡੇ ਚੋਂ ਲੈਂਦੇ, ਸਿੱਧੀ ਗੱਲ ਉਹ ਗੱਲ ਬਾਰਾਂ ਹਜ਼ਾਰ ਦੇ ਬੂਟਾਂ ਵਾਲੀ, ਤੇ ਸਾਡਾ ਬਾਰਾਂ ਤੇਰਾਂ ਹਜ਼ਾਰ ਖੁੱਲ ਜਾਣਾ ਸੀ, ਜ਼ਿਆਦਾ ਹੀ ਖੁੱਲਣਾ ਸੀ। ਓਕੇ ਜੀ, ਅੱਗੇ ਚੱਲੀਏ ਹੁਣ। ਸੱਤ ਤੇ ਸ਼ਰਟਾਂ ਹੀ ਆ ਜਿਨ੍ਹਾਂ ਦਾ ਬਾਈ ਸੌ ਰੇਟ ਉੱਤੇ ਆ, ਜਿਹੜੇ ਆਪਾਂ ਦਸ ਪਰਸੈਂਟ ਲੈ ਲਾ ਜੇ ਉਹ ਚੌਦਾਂ ਪੰਦਰਾਂ ਹਜ਼ਾਰ ਦੀਆਂ ਸ਼ਰਟਾਂ ਆਈਆਂ, ਪਰਫਿਊਮ ਹੋ ਗਏ, ਮੈਟ ਹੋ ਗਏ, ਜਰਾਬਾਂ ਹੋ ਗਈਆਂ, ਟੋਟਲ ਮਿਲਾ ਕੇ ਸੋਲਾਂ ਸਤਾਰਾਂ ਹਜ਼ਾਰ ਦਾ ਕੰਮ ਹੈਗਾ ਸੀ। ਤੇ ਅਸੀਂ ਅਠਵੰਜਾ ਸੌ ਚ ਲੈ ਕੇ ਆਏ ਜੀ। ਹੁਣ ਅਸੀਂ ਚਲੋ ਅੱਗੇ ਫੇਰ ਵੇਖਦੇ ਕੀ ਕਰਦੇ ਆ।
ਪੁੱਤ, ਬ੍ਰਾਂਡ ਪਾਓ, ਜੇ ਤੁਹਾਡੇ ਕੋਲ ਪੈਸਾ ਹੈਗਾ ਪਹਿਲਾਂ ਪੈਸਾ ਕਮਾਓ, ਓਨਾ ਪੈਸਾ ਕਮਾਓ, ਫਿਰ ਆਪਣੇ ਬ੍ਰਾਂਡ ਜਿਹੜੇ ਮਰਜ਼ੀ ਪਾ ਲਓ। ਆਪਣੇ ਮਾਪਿਓ ਦੇ ਗਲ 'ਚ ਗੂਠਾ ਦੇ ਕੇ ਬ੍ਰਾਂਡ ਨਾ ਲਓ ਵੀ ਜੀਪਾਂ ਨਾ ਖਰੀਦੀਏ, ਬੁਲਟ ਨਾ ਖਰੀਦੀਏ, ਬ੍ਰਾਂਡ ਵਾਲੀਆਂ ਘੜੀਆਂ ਨਾ ਪਾਈਏ, ਗੂਠਾ ਦੇ ਕੇ ਉਹ ਉਹ ਉਹਨਾਂ ਦੀ ਪਾਕਟ ਅਲਾਓ ਨਹੀਂ ਕਰਦੀ। ਬੱਚਿਆਂ ਨੂੰ ਇਹ ਗੱਲ ਦੱਸੀ ਹੈ ਵੀ ਪੁੱਤ, ਬ੍ਰਾਂਡ ਪਾਓ, ਜੇ ਤੁਹਾਡੇ ਕੋਲ ਪੈਸਾ ਹੈਗਾ ਪਹਿਲਾਂ ਪੈਸਾ ਕਮਾਓ, ਓਨਾ ਪੈਸਾ
ਆ ਤੇਰੀ ਟੌਰ। ਹਾਂ, ਤੇ ਜੇ ਤੁਹਾਨੂੰ ਕੋਈ ਸ਼ੱਕ ਹੈ, ਜੇ ਤੁਹਾਨੂੰ ਲੱਗਦਾ ਨਹੀਂ, ਤੁਹਾਂ ਤੇ ਉਹ ਗੱਲ ਕਰਨੀ ਕਰਨੀ ਐ ਫੀਲਾਂ ਐ ਵੀ ਮਹਿੰਗੀ ਚੀਜ਼ ਲਿਆ ਕੇ ਵਿਖਾਉਣੀ ਆ, ਤੇ ਆਓ ਫਿਰ ਮੈਂ ਚੱਲਿਆ ਜੇ, ਆਓ ਚੱਲੀਏ ਮਾਲ 'ਚ। ਵੀਹ ਹਜ਼ਾਰ 'ਚ ਤਿਆਰ ਹੋ ਕੇ ਆਓ, ਮੈਂ ਬਾਈ ਸੌ 'ਚ ਤਿਆਰ ਜੇ, ਤੇ ਆਓ ਮਾਲ 'ਚ ਤੁਰ ਕੇ ਵੇਖੀਏ ਤੇ ਕਿਹਨੂੰ ਸਲੂ ਨੂੰ, ਕਿਉਂਕਿ ਆਪਾਂ ਤੇ ਜੇ ਸੰਤਾਲੀ ਟੱਪੇ ਆ, ਅਜੇ ਤੇ ਸੰਤਾਲੀ ਟੱਪਿਆ ਮੈਂ। ਤੇ ਆ ਜਾਓ, ਮੈਂ ਦੇਖਿਆ ਅੱਗੇ ਦਿੱਤਾ ਹੈ ਨਾ ਐਲਾਨ ਅਠਾਰਾਂ ਤੋਂ ਲੈ ਕੇ ਪੰਜਾਹ ਵਾਲੇ, ਆਓ ਪੂਰੇ ਪੰਜਾਬ, ਪੂਰੇ ਭਾਰਤ ਚ ਆਓ ਤੇ ਫਿਰ ਵੇਖਿਓ ਮੈਂ ਆ ਪਾਣੀ ਆਇਆ ਤੇ ਗੋਤੇ ਕਿਸ ਤਰ੍ਹਾਂ ਦੇ ਵਿੱਚ।